ਛਾਵਾਂ, ਇਹ ਮਾਵਾਂ ਠੰਡੀਆਂ ਛਾਵਾਂ ਨੇ। ਇਹ ਮਾਵਾਂ ਵਰਗਾ ਕਣਸਾਵਾਂ ਬੂਟਾ ਹੋਰ ਕਿਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਰੱਬ ਨੇ ਵੀ ਸਵਰਗ ਬਣਾਇਆ ਮਾਂ ਤੋਂ ਛਾਂ ਉਧਾਰੀ ਲੈ ਕੇ। ਉਹ ਧੰਨ ਮਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ ਆ, ਸੇਵਾ ਸਿਮਰਨ ਕਰਦੇ ਆ। ਸਾਰਿਆਂ ਨੂੰ ਇਹ ਵੀ ਨਾਮ ਜਪਿਆ ਕਰੋ, ਝੂਠੇ ਵਹਿਮਾਂ ਭਰਮਾਂ ਚ ਨਾ ਪਾਓ। ਆਹ ਸਮਾਂ ਚੱਲ ਰਿਹਾ ਨਾ ਹੁਣ ਬੜਾ, ਕਈ ਚੌਂਕੀਆਂ ਲਾਉਂਦੇ ਆ, ਕੋਈ ਪੁੱਛਿਆ ਕੱਢਦੇ ਆ, ਕੋਈ ਧਾਗੇ, ਕੋਈ ਤਵੀਤ, ਕੋਈ ਬਲੀਆਂ ਮੰਗਦੇ ਆ। ਕੋਈ ਦੇਵਤਾ ਬਲੀ ਨਹੀਂ ਮੰਗਦਾ, ਕੋਈ ਪੀਰ ਪੈਗੰਬਰ ਕੋਈ ਬਲੀ ਨਹੀਂ ਮੰਗਦਾ। ਉਹ ਤਾਂ ਮਿੱਠੇ ਚੌਲਾਂ ਤੇ ਖੁਸ਼ ਆ, ਕੋਈ ਚੂਰਮੇ ਤੇ ਖੁਸ਼ ਆ, ਕੋਈ ਦੇਗ ਤੇ ਖੁਸ਼ ਆ, ਕੋਈ ਸੇਵੀਆਂ ਤੇ ਖੁਸ਼ ਆ, ਕੋਈ ਦਲੀਏ ਤੇ ਖੁਸ਼ ਆ। ਇਹ ਸਾਡੇ ਖਾਣ ਦੇ ਢੰਗ ਬਣਾਏ ਹੋਏ ਨੇ ਲੋਕਾਂ ਨੇ ਆਪਣੇ, ਵੀ ਸ਼ਰਾਬ ਚੜ੍ਹਦੀ ਆ, ਮੁਰਗਾ ਚੜ੍ਹਦਾ, ਬੱਕਰਾ ਚੜ੍ਹਦਾ। ਜਿੰਨੇ ਗੁਰੂ ਪੀਰ ਪੈਗੰਬਰ ਦੇਵੀ ਦੇਵਤੇ ਹੋਏ ਆ, ਸਾਰੇ ਨਾਮ ਤੇ ਖੁਸ਼ ਨੇ ਤੇ ਸੇਵਾ ਤੇ ਖੁਸ਼ ਨੇ। ਜਿਹੜਾ ਸੇਵਾ ਕਰਦਾ, ਜੀਭਾ ਨਾਲ ਨਾਮ ਜਪਦਾ, ਮਾੜਾ ਨਹੀਂ ਕਰਦਾ ਕਿਸੇ ਦਾ, ਚੰਗਾ ਹੀ ਚੰਗਾ ਸੋਚਦਾ, ਮਾੜੇ ਬੰਦੇ ਨੂੰ ਵੀ, ਭਟਕੇ ਹੋਏ ਬੰਦੇ ਨੂੰ ਵੀ ਸਿੱਧੇ ਰਸਤੇ ਤੇ ਪਾਉਂਦਾ, ਉਹਨੂੰ ਵੀ ਨਾਮ ਜਪਾਉਂਦਾ, ਦੱਸਦਾ, ਭਾਈ ਬੈਠ, ਇਹ ਤੇਰੇ ਜਿਹੜੇ ਪਿਛਲੇ ਕਰਮ ਦੇ ਦੁੱਖ ਨੇ ਤੇਰੇ ਆ ਗਿਆ, ਧੀਆਂ ਪੁੱਤਰ ਲੜਦੇ ਆ, ਸ਼ਰਾਬ ਪੀਂਦੇ ਆ, ਮਕਾਨ ਨਹੀਂ ਹੈ ਤੇਰੇ ਕੋਲ, ਇਹ ਪਿਛਲੇ ਕਰਮ ਨੇ, ਇਹ ਆਪਾਂ ਕਰਮ ਭੋਗ ਰਹੇ ਹਾਂ। ਕਰਮ ਸਾਡਾ ਖਹਿੜਾ ਨਹੀਂ ਛੱਡਦਾ, ਚਾਹੇ ਜਿੰਨੇ ਮਰਜ਼ੀ ਜਨਮ ਲੈ ਲਓ, ਕਰਮ ਨੇ ਨਾਲ ਹੀ ਜਾਣਾ। ਤਾਂ ਹੀ ਕਹਿੰਦੇ ਆ, ਨਾਮ ਜਪ ਕੇ, ਸੇਵਾ ਸਿਮਰਨ ਕਰਕੇ ਕਰਮਾਂ ਦਾ ਨਿਬੇੜਾ ਕਰਾ ਲਾ। ਕਰਮਾਂ ਦਾ ਨਿਬੇੜਾ ਕਰਾ ਲਾ, ਕਰਮਾਂ ਨੇ ਤੇਰਾ ਸਾਥ ਨਹੀਂ ਛੱਡਣਾ। ਫਿਰ ਅਸੀਂ ਨਾਮ ਜਪਣ ਦੀ ਬਜਾਏ, ਸਿਮਰਨ ਕਰਨ ਦੀ ਬਜਾਏ, ਭਗਤੀ ਕਰਨ ਦੀ ਬਜਾਏ, ਮਾਂ ਬਾਪ ਦੀ ਗੱਲ ਮੰਨਣ ਦੀ ਬਜਾਏ ਅਸੀਂ ਪਖੰਡੀਆਂ ਕੋਲ ਤੁਰ ਜਾਂਦੇ ਹਾਂ। ਫਿਰ ਉਹ ਕੀ ਕਰਦੇ ਆ? ਤੁਹਾਨੂੰ ਰਸਤੇ ਤੋਂ ਕੁਰਸਤੇ ਤੇ ਪਾ ਦਿੰਦੇ ਆ। ਲੈ ਭਾਈ ਆਈਂ, ਆ ਸ਼ਰਾਬ ਦੀ ਬੋਤਲ, ਮੁਰਗਾ ਲੈ ਆਈਂ। ਫਿਰ ਕਿਸੇ ਨੇ ਕਿਹਾ ਅੱਜ ਤੱਕ ਵੀ ਤੂੰ ਬਹਿ ਕੇ ਨਾਮ ਜਪੀਂ, ਸੇਵਾ ਕਰ, ਸਿਮਰਨ ਕਰ, ਮਾਂ ਬਾਪ ਦੀ ਸੇਵਾ ਕਰ? ਸਭ ਨੇ ਕਿਹਾ, ਇੰਨੀਆਂ ਚੌਂਕੀਆਂ ਭਰਦੇ, ਆਹ ਹੋ ਜੂ, ਵਾਹ ਹੋ ਜੂ। ਪਰ ਇਹ ਪਖੰਡ ਤੋਂ ਆਪਾਂ ਬਚੀਏ, ਸਿੱਧੇ ਰਸਤੇ ਪਈਏ। ਉਹ ਗੁਰੂ ਨੇ ਸਾਨੂੰ ਸੋਝੀ ਦਿੱਤੀ ਆ, ਬੁੱਧੀ ਦਿੱਤੀ ਆ। ਜੇ ਅਸੀਂ ਸੋਝੀ ਬੁੱਧੀ ਲੈ ਕੇ ਵੀ, ਜੇ ਦੀਵਾ ਲੈ ਕੇ ਵੀ ਖੂਹ ਦੇ ਵਿੱਚ ਡਿੱਗ ਪਏ, ਫਿਰ ਦੀਵੇ ਦਾ ਕੋਈ ਕਸੂਰ ਨਹੀਂ। ਸਾਨੂੰ ਤੱਤੇ ਠੰਡੇ ਦਾ ਪਤਾ, ਖੱਟੇ ਮਿੱਠੇ ਦਾ ਪਤਾ। ਪਰ ਸਾਨੂੰ ਇਹ ਕਿਉਂ ਨਹੀਂ ਬੁੱਧੀ ਸਮਝ ਆਉਂਦੀ ਵੀ ਗੁਰੂ ਦੇ ਨਾਮ ਦੇ ਵਿੱਚ ਤਾਕਤ ਆ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸਭ ਰੋਗ ਕਾ ਔਖਦ ਨਾਮ। ਸਪਸ਼ਟ ਹੈ ਵੀ ਜਿੰਨੇ ਵੀ ਦੁੱਖ ਨੇ ਨਾਮ ਜਪਣ ਦੇ ਨਾਲ ਘਟਦੇ ਆ। ਸਾਡੇ ਦੁੱਖਾਂ ਦੀ ਦਵਾਈ ਹਰੀ ਦਾ ਸਿਮਰਨ। ਹਰੀ ਦਾ ਸਿਮਰਨ ਕਰਾਂਗੇ, ਉਹਦੇ ਕਹਿਣੇ 'ਚ ਰਹਾਂਗੇ। ਇਹ ਨਹੀਂ ਹੈ ਵੀ ਸਿਮਰਨ ਵੀ ਕਰੀ ਜਾਈਏ ਤੇ ਸ਼ਰਾਬ ਵੀ ਪੀ ਜਾਈਏ, ਸਿਗਰਟਾਂ ਵੀ ਪੀ ਜਾਈਏ, ਬੀੜੀਆਂ ਪੀ ਜਾਈਏ, ਇਹ ਨਹੀਂ ਹੈ। ਇੱਕ ਪਾਸੇ ਜਿੱਥੇ ਅੰਮ੍ਰਿਤ ਆ ਉੱਥੇ ਜ਼ਹਿਰ ਨਹੀਂ ਹੈ, ਜਿੱਥੇ ਜ਼ਹਿਰ ਆ ਉੱਥੇ ਅੰਮ੍ਰਿਤ ਨਹੀਂ ਹੈ, ਜਿੱਥੇ ਹਉਮੈ ਆ ਉੱਥੇ ਨਾਮ ਨਹੀਂ ਹੈ। ਹਉਮੈ ਨਾਮ ਵਿਰੋਧ ਹੈ, ਵਸੇ ਨਾ ਦੋ ਇੱਕ ਥਾਂ। ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਜਾਂ ਪੁੰਨੀ ਬਣਨਾ ਪਊਗਾ ਫਿਰ ਜਾਂ ਪਾਪੀ, ਦੋ ਕੰਮ ਨਹੀਂ ਹੋਣੇ। ਧਰਮੀ ਹੋ ਕੇ ਆਪਣੇ ਗੁਰੂ ਤੋਂ ਸਿਮਰਨ ਲੈ ਕੇ, ਨਾਮ ਲੈ ਕੇ ਜਪਾਂਗੇ, ਉਹਦਾ ਸਾਨੂੰ ਰਸ ਆਏਗਾ, ਸਾਡੇ ਘਰ 'ਚ ਬਰਕਤ ਵੀ ਪਊਗੀ, ਕਮਾਈ 'ਚ ਵੀ ਬਰਕਤ ਪਊ, ਕੰਮ 'ਚ ਵੀ ਵਾਧਾ ਹੋਊ, ਧੀਆਂ ਪੁੱਤਰ ਵੀ ਕਹਿਣੇ 'ਚ ਰਹਿਣਗੇ, ਕਹਿਣੇ ਤੋਂ ਬਾਹਰ ਨਹੀਂ ਜਾਣਗੇ। ਇਹ ਦੁੱਖ ਸੁੱਖ ਤਾਂ ਸਾਡੇ ਕਰਮਾਂ ਦੇ ਆ। ਇਹ ਆਪਾਂ ਕਹਿੰਦੇ ਆ ਕਿਸੇ ਕੋਲ ਜਾ ਕੇ ਆਪਾਂ ਅਮੀਰ ਹੋ ਜਾਵਾਂਗੇ, ਕਿਸੇ ਤੋਂ ਪੁੱਛ ਕਢਾ ਲੈਂਦੇ ਆ, ਅਮੀਰ ਹੋ ਜਾਵਾਂਗੇ, ਕਢਾ ਕੇ ਹੀ ਕਰਾਂਗੇ। ਆਪਣੇ ਗੁਰੂ ਨੇ ਜੋ ਸਾਨੂੰ ਜਦੋਂ ਜਨਮ ਹੁੰਦਾ ਸਾਡਾ ਸਾਰਾ ਕੁਝ ਮਰਨ, ਜਨਮ ਤੋਂ ਪਹਿਲਾਂ ਮੌਤ ਲਿਖੀ ਜਾਂਦੀ ਹੈ। ਜਿਹੜੇ ਪਿਛਲੇ ਕਰਮ ਆ, ਉਹ ਨਾਲ ਭੋਗਣੇ ਪੈਂਦੇ ਆ। ਕੋਈ ਧੀ ਬਣ ਕੇ ਲੈ ਗਿਆ, ਕੋਈ ਪੁੱਤ ਬਣ ਕੇ, ਕੋਈ ਯਾਰ ਦੋਸਤ ਬਣ ਕੇ, ਕੋਈ ਕੁਛ ਤਰ੍ਹਾਂ ਉਹ ਲੈ ਲੈਂਦਾ, ਇਹ ਸਾਨੂੰ ਦੇਣੇ ਪੈਣੇ ਆ। ਇਸੇ ਕਰਕੇ ਕਰਮ ਕਹਿੰਦੇ ਦੇਖ ਕੇ ਕਰੋ, ਚੰਗਾ ਕਰਮ ਕਰੀ ਜਾਓ, ਕਰੀ ਜਾਓ, ਕਰੀ ਜਾਓ। ਇਹ ਕਹਿਣਗੇ ਜੀ ਚੰਗਾ ਕੰਮ ਕਰਦੇ ਆ ਤਾਂ ਘਰ 'ਚ ਬੜਾ ਤੰਗੀ ਆ ਗਈ, ਬੜਾ ਕੁਛ ਹੋ ਗਿਆ।